ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੇ YouTube channel Afiya collection ਤੇ। ਅੱਜ ਫੇਰ ਤੁਹਾਡੇ ਰੂਬਰੂ ਹਾਜ਼ਰ ਹੋਏ ਹਾਂ ਜੀ ਇੱਕ ਨਵੇਂ ਵਲੌਗ ਦੇ ਨਾਲ। ਅੱਜ ਫੇਰ ਤੁਹਾਡੇ ਲਈ ਸੇਲ ਲੈ ਕੇ ਆਏ ਹਾਂ ਜੀ, ਸੂਟਾਂ ਤੇ ਚੁੰਨੀਆਂ ਦੀ ਭਾਰੀ ਸੇਲ, ਬਿਗ ਸੇਲ। ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ। ਕਲਰ ਡਿਜ਼ਾਈਨ ਸਾਰੇ ਦਿਖਾਵਾਂਗੇ, ਦੁਪੱਟੇ, suit, all over suit, matching suit. Detail ਨਾਲ ਵੀਡੀਓ ਬਣਾਈ ਹੈ ਸੂਟਾਂ ਦੀ ਤੇ ਦੁਪੱਟਿਆਂ ਦੀ। ਆਹ ਵਾਲੇ ਦੁਪੱਟੇ ਨੇ ਜੀ, ਰੇਟ ਹੈਗਾ ਸਿਰਫ 150 ਦੇ ਦੋ ਦੁਪੱਟੇ ਹੈ ਜੀ। 2 ਮੀਟਰ ਦਾ ਦੁਪੱਟਾ ਹੈ ਵੱਡੇ ਪਨੇ ਦਾ, ਆਮ ਲੈਣ ਵਾਲਾ, ਕੰਮਕਾਰ ਦੇ ਵਿੱਚ ਲੈਣ ਵਾਲਾ ਦੁਪੱਟਾ ਹੈ ਜੀ। ਲੀਲਣ ਦਾ ਦੁਪੱਟਾ ਜੀ, ਰੰਗ ਪੱਕੇ ਆ, ਰੰਗਾਂ ਦੀ ਫੁੱਲ ਗਾਰੰਟੀ ਹੈ ਜੀ। ਡਾਰਕ ਕਲਰ ਮਿਲ ਜਾਣਗੇ, ਲਾਈਟ ਕਲਰ ਮਿਲ ਜਾਣਗੇ ਜੀ। ਰੇਟ ਹੈਗਾ ਸਿਰਫ 150 ਦੇ ਦੋ ਦੁਪੱਟੇ ਹੈ ਜੀ, ਦੋ ਚੁੰਨੀਆਂ 150 ਰੁਪਏ ਦੀਆਂ। ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਵਧੀਆ ਲੱਗਿਆ ਵੀਡੀਓ ਤਾਂ ਲਾਈਕ ਕਰ ਦਿਓ। ਕਿਹੜੀ ਜਗ੍ਹਾ ਤੋਂ ਤੁਸੀਂ ਦੇਖ ਰਹੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਜੇ ਨਵੇਂ ਆਏ ਹੋ ਸਾਡੇ ਚੈਨਲ ਤੇ, ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤਾਂ ਕਿ ਹਰ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਜਾ ਕਰੇ ਜੀ। ਆਹ ਵਾਲੇ ਕਲਰ ਡਿਜ਼ਾਈਨ ਮਿਲ ਜਾਣਗੇ ਦੁਪੱਟਿਆਂ ਦੇ ਜੀ, plain, print, light colour, dark colour, ਹਰ ਤਰ੍ਹਾਂ ਦੇ ਦੁਪੱਟੇ ਮਿਲ ਜਾਣਗੇ। ਦੇਖ ਲਓ ਜੀ, ਰੇਟ ਹੈਗਾ ਸਿਰਫ 150 ਦੇ ਦੋ ਦੁਪੱਟੇ ਹੈ ਜੀ, ਦੋ ਚੁੰਨੀਆਂ 150 ਰੁਪਏ ਦੀਆਂ। ਕਲਰ ਡਿਜ਼ਾਈਨ ਸਾਰੇ ਦਿਖਾਏ ਆ ਜੀ। ਹਰ ਇੱਕ ਡਿਜ਼ਾਈਨ ਦਾ ਇੱਕ ਪੀਸ ਖੋਲ੍ਹ ਕੇ ਦਿਖਾਇਆ ਜੀ। ਇੱਕ ਡਿਜ਼ਾਈਨ ਦੇ ਵਿੱਚ ਚਾਰ ਤੋਂ ਪੰਜ ਕਲਰ ਹੁੰਦੇ ਆ ਜੀ। ਹਾਂਜੀ, ਹਰ ਇੱਕ ਡਿਜ਼ਾਈਨ ਦੇ ਵਿੱਚ ਇੱਕ ਪੀਸ ਖੋਲ੍ਹ ਕੇ ਦਿਖਾਇਆ ਜੀ, ਅਤੇ ਇਸ ਆਹ ਡਿਜ਼ਾਈਨ ਦੇ ਵਿੱਚ ਚਾਰ ਤੋਂ ਪੰਜ ਕਲਰ ਹੋਣਗੇ ਜੀ। ਕੱਲੇ ਕੱਲੇ ਪੀਸ ਖੋਲ੍ਹ ਕੇ ਦਿਖਾਵਾਂਗੇ। ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ। ਦੁਪੱਟੇ ਵੀ, ਸੂਟ ਵੀ, ਬੈੱਡ ਸ਼ੀਟਾਂ ਵੀ, ਹਰ ਇੱਕ ਵੈਰਾਈਟੀ ਖੋਲ੍ਹ ਕੇ ਦਿਖਾਵਾਂਗੇ। ਆਹ ਦੁਪੱਟੇ ਨੇ ਜੀ ਸਾਰੇ 150 ਦੇ ਦੋ ਦੁਪੱਟੇ ਹੈ ਜੀ। ਬਾਕੀ ਤੁਸੀਂ ਔਨਲਾਈਨ ਵੀ ਮੰਗਵਾ ਸਕਦੇ ਹੋ ਜੀ, ਘਰ ਬੈਠੇ ਵੀ ਤੁਸੀਂ ਮੰਗਵਾ ਸਕਦੇ ਹੋ, ਕਿਤੇ ਵੀ ਤੁਸੀਂ ਔਨਲਾਈਨ ਵੀ ਮੰਗਵਾ ਸਕਦੇ ਹੋ। ਤੇ ਉਰੇ ਸਾਡੇ ਸ਼ੋਪ 'ਤੇ ਆਉਣਾ ਤਾਂ ਐਡਰੈਸ ਹੈਗਾ ਜੀ ਮਾਲੇਰਕੋਟਲਾ ਲੋਹਾ ਬਾਜ਼ਾਰ। ਹਰ ਸੰਡੇ ਨੂੰ, ਓਨਲੀ ਸੰਡੇ ਨੂੰ, ਸੰਡੇ ਤੋਂ ਇਲਾਵਾ ਨਹੀਂ ਅਸੀਂ ਉਰੇ ਹੁੰਦੇ ਜੀ। ਸੰਡੇ ਤੋਂ ਇਲਾਵਾ ਨਹੀਂ ਅਸੀਂ ਮਿਲਣੇ ਉਰੇ। ਉਰੇ ਆਉਣਾ ਤਾਂ ਸਿਰਫ ਸੰਡੇ ਵਾਲੇ ਦਿਨ ਹੀ ਆਉਣਾ ਪਊਗਾ ਜੀ, ਉਸ ਤੋਂ ਇਲਾਵਾ ਨਾ ਕਦੇ ਵੀ ਆਇਓ। ਤੇ ਕਾਲ ਕਰਕੇ ਆਇਓ, ਜਦ ਵੀ ਆਉਣਾ ਕਾਲ ਕਰਕੇ ਐਡਰੈਸ ਸਮਝ ਕੇ ਫਿਰ ਆਇਓ। ਬਾਕੀ ਐਡਰੈਸ ਦਾ ਆਸਾਨੀ ਨਾਲ ਸਮਝ ਆ ਜਾਂਦਾ। ਬੱਸ ਅੱਡੇ 'ਚ ਤੁਸੀਂ ਆਵੋਗੇ ਤਾਂ ਬੱਸ ਅੱਡੇ ਤੋਂ ਆਟੋ ਵਾਲੇ ਨੂੰ ਕਹਿ ਦਿਓ ਲੋਹਾ ਬਾਜ਼ਾਰ ਦੇ ਵਿੱਚ ਸੰਡੇ ਸੇਲ ਲੱਗਦੀ ਹੈ, ਮਸ਼ਹੂਰ ਆ ਉਰੇ ਪੂਰੇ ਸ਼ਹਿਰ ਦੇ ਵਿੱਚ, ਜਿਹਨੂੰ ਮਰਜ਼ੀ ਪੁੱਛ ਕੇ ਆ ਜਾਓ, ਆਸਾਨੀ ਨਾਲ ਐਡਰੈਸ ਸਮਝ ਆ ਜਾਊਗਾ ਜੀ। ਆਹ ਵਾਲੇ ਦੁਪੱਟੇ ਦਿਖਾਏ ਸੀ, ਹੁਣ ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਜੀ ਬੈੱਡ ਸ਼ੀਟਾਂ। ਡਬਲ ਬੈੱਡ ਦੀ ਚਾਦਰ ਹੈ ਜੀ, ਸਿਰਹਾਣੇ ਨਾਲ, ਪੱਕੇ ਰੰਗ ਨੇ, ਰੰਗਾਂ ਦੀ ਗਰੰਟੀ ਹੈ ਜੀ। ਬੋਲਟ ਦੀ ਬੈੱਡ ਸ਼ੀਟ ਹੈ, ਕੰਪਨੀ ਦੀ ਵਧੀਆ। ਡਬਲ ਬੈੱਡ ਦੀ ਚਾਦਰ ਸਿਰਹਾਣੇ ਨਾਲ, ਜਿੱਪਾਂ ਵਾਲੇ ਸਿਰਹਾਣੇ ਆ ਜੀ, ਦੋ ਸਿਰਹਾਣਿਆਂ ਨਾਲ। ਰੇਟ ਹੈਗਾ ਸਿਰਫ 250 ਰੁਪਏ ਜੀ। 500 ਦੀਆਂ ਦੋ ਬੈੱਡ ਸ਼ੀਟਾਂ ਨੇ ਜੀ। ਰੰਗਾਂ ਦੀ ਫੁੱਲ ਗਰੰਟੀ ਹੈ ਜੀ, ਰੰਗ ਪੱਕੇ ਆ, ਸਿਰਹਾਣੇ ਨਾਲ ਹੈ ਜੀ, ਦੋ ਸਿਰਹਾਣੇ ਆ, ਡਬਲ ਬੈੱਡ ਦੀ ਚਾਦਰ ਹੈ। ਕਲਰ ਡਿਜ਼ਾਈਨ ਦਿਖਾਵਾਂਗੇ ਸਾਰੇ, ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ। ਆਹ ਦੇਖੋ, ਬੈੱਡ ਸ਼ੀਟਾਂ ਦੇ ਕਲਰ ਡਿਜ਼ਾਈਨ ਹੈ ਜੀ। ਕੰਪਨੀ ਦੀ ਬੈੱਡ ਸ਼ੀਟ ਆ, ਬੋਲਟ ਦੀ ਵਧੀਆ ਬੈੱਡ ਸ਼ੀਟ ਹੈ ਜੀ। ਸੈਂਪਲ ਦੇ ਤੌਰ ਤੇ ਤੁਸੀਂ ਇੱਕ ਪੀਸ ਮੰਗਾ ਕੇ ਵਰਤ ਕੇ ਦੇਖ ਸਕਦੇ ਹੋ ਜੀ।
ਰੰਗ ਦੀ ਫੁੱਲ ਗਾਰੰਟੀ ਹੈ ਜੀ, ਕਲਰ ਨਹੀਂ ਖਰਾਬ ਹੋਊਗਾ, ਵਧੀਆ ਚੱਲਣ ਵਾਲੇ। ਆਹ ਵਾਲੇ ਕਲਰ ਡਿਜ਼ਾਈਨ ਆ ਜੀ, ਲਾਈਟ ਕਲਰ, ਡਾਰਕ ਕਲਰ ਸਾਰੇ ਮਿਲ ਜਾਣਗੇ। ਆਹ ਦੇਖੋ ਜੀ, ਬੋਲਟ ਦੀ ਬੈੱਡ ਸ਼ੀਟ ਹੈ ਜੀ, ਆਹ ਲਓ, ਕਲਰ ਡਿਜ਼ਾਈਨ ਸਾਰੇ ਮਿਲ ਜਾਣਗੇ। ਰੇਟ ਹੈਗਾ ਸਿਰਫ 250 ਰੁਪਏ ਦਾ ਇੱਕ ਪੀਸ ਹੈ ਜੀ, 500 ਦੇ ਦੋ ਪੀਸ, 500 ਦੀਆਂ ਦੋ ਚਾਦਰਾਂ, 250 ਰੁਪਏ ਦੀ ਚਾਦਰ ਹੈ, ਸਰਾਣੇ ਨਾਲ ਡਬਲ ਬੈੱਡ ਦੀ ਚਾਦਰ ਹੈ ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਵੀਡੀਓ ਵਧੀਆ ਲੱਗਿਆ ਤਾਂ ਲਾਈਕ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿਹੜੀ ਜਗ੍ਹਾ ਤੋਂ ਤੁਸੀਂ ਦੇਖ ਰਹੇ ਹੋ, ਕਿਵੇਂ ਦੀ ਸਾਡੀ ਵੀਡੀਓ ਲੱਗੀ ਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇੱਕ ਰਿਕੁਐਸਟ ਕਰਨਾ ਚਾਹੂੰਗਾ ਮੈਂ ਸਾਡੇ ਕਸਟਮਰ ਨੂੰ ਜਿਨ੍ਹਾਂ ਨੇ ਸਾਡੇ ਕੋਲ ਔਨਲਾਈਨ ਪੀਸ ਮੰਗਾਏ ਆ ਜੀ, ਜੇ ਸਾਡੀ ਕੁਆਲਿਟੀ ਵਧੀਆ ਲੱਗੀ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਇਸ ਤੋਂ ਪਹਿਲਾਂ ਹੀ ਬਹੁਤ ਸਾਰੇ ਕਸਟਮਰ ਨੇ ਜਿਨ੍ਹਾਂ ਨੇ ਮੰਗਾਏ ਆ ਸਾਡੇ ਕੋਲੋਂ, ਤਾਂ ਕਮੈਂਟ ਜ਼ਰੂਰ ਕਰੇ ਜੀ। ਹਰ ਇੱਕ ਕਸਟਮਰ ਨੇ ਕਮੈਂਟ ਕਰਕੇ ਦੱਸਿਆ ਵੀ ਕੁਆਲਿਟੀ ਵਧੀਆ ਲੱਗੀ ਹੈ। ਬਾਕੀ ਔਨਲਾਈਨ ਤੁਸੀਂ ਵੀ ਮੰਗਵਾ ਸਕਦੇ ਹੋ ਜੀ, ਘਰ ਬੈਠੇ ਵੀ ਮੰਗਵਾ ਸਕਦੇ ਹੋ। ਕੋਈ ਵੀ ਪੀਸ ਚਾਹੀਦਾ ਪਸੰਦ ਆ ਤਾਂ ਸਕਰੀਨਸ਼ਾਟ ਸਾਡੇ WhatsApp number 'ਤੇ ਸੈਂਡ ਕਰੋ, ਘਰ ਬੈਠੇ ਵੀ ਤੁਸੀਂ ਮੰਗਵਾ ਸਕਦੇ ਹੋ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਜੀ ਕਰੇਵ ਦੇ ਸੂਟ। ਕਰੇਵ ਦਾ ਸੂਟ ਹੈ ਜੀ, matching suit, all over suit. ਆਹ ਦੇਖੋ ਜੀ, ਮੈਚਿੰਗ ਸੂਟ ਆ ਕਰੇਵ ਦਾ। ਰੇਟ ਦੀ ਗੱਲ ਕਰੀਏ ਤਾਂ ਰੇਟ ਹੈਗਾ ਸਿਰਫ 200 ਰੁਪਏ ਦਾ ਸੂਟ ਹੈ ਜੀ। ਕਰੇਵ ਦਾ ਸੂਟ ਹੈ ਸਿਰਫ 200 ਰੁਪਏ ਦਾ। ਕਲਰ ਡਿਜ਼ਾਈਨ ਆਏ ਸੀ ਨਵੇਂ ਤਾਂ ਅਸੀਂ ਦੁਬਾਰਾ ਵੀਡੀਓ ਬਣਾਈ ਹੈ। ਵੈਰਾਈਟੀ ਸਾਡੇ ਕੋਲ ਚੇਂਜ ਹੋ ਕੇ ਆਉਂਦੀ ਹੈ ਜੀ। ਕਲਰ ਡਿਜ਼ਾਈਨ ਹਰ ਹਫ਼ਤੇ ਸਾਡੇ ਕੋਲੇ ਨਵੇਂ ਆਉਂਦੇ ਆ, ਤਾਂ ਕਿ ਹਰ ਹਫ਼ਤੇ ਅਸੀਂ ਵੀਡੀਓ ਬਣਾਉਂਦੇ ਹਾਂ ਜੀ। ਬਾਕੀ ਹਫ਼ਤੇ ਦੇ ਵਿੱਚ ਸੰਡੇ ਵਾਲੇ ਦਿਨ ਅਸੀਂ ਵੀਡੀਓ ਬਣਾਉਂਦੇ ਹਾਂ, ਸੰਡੇ ਤੋਂ ਬਿਨਾਂ ਸਾਨੂੰ ਟਾਈਮ ਨਹੀਂ ਲੱਗਦਾ ਹੈਗਾ। ਜੋ ਵੀ ਵੈਰਾਈਟੀ ਨਵੀਂ ਆਉਂਦੀ ਹੈ ਤਾਂ ਸੰਡੇ ਤੋਂ ਇਲਾਵਾ ਵੀ ਵੀਡੀਓ ਬਣਾਇਆ ਕਰਾਂਗੇ ਜੀ ਅਸੀਂ। ਆਹ ਕਰੇਵ ਦੇ ਸੂਟ ਨੇ ਜੀ, ਮੈਚਿੰਗ ਸੂਟ ਹੈ। ਰੇਟ ਹੈਗਾ ਸਿਰਫ 200 ਰੁਪਏ ਦਾ ਸੂਟ ਹੈ ਜੀ। ਕੱਪੜਾ 5 ਮੀਟਰ ਪੂਰਾ ਹੋਊਗਾ ਜੀ, ਪੂਰੀ ਕੱਟ ਹੈ, ਵੱਡੇ ਪੰਨੇ ਦਾ ਕੱਪੜਾ। ਮੈਚਿੰਗ ਦਾ 2.25 ਮੀਟਰ ਦਾ ਕਮੀਜ਼ ਹੈ ਜੀ, 2.5 ਮੀਟਰ ਦੀ ਸਲਵਾਰ, ਵੱਡੇ ਪੰਨੇ ਦਾ ਸੂਟ ਪੂਰਾ ਬਣਦਾ ਜੀ। ਬਾਕੀ ਆਲ ਓਵਰ ਵੀ ਮਿਲ ਜਾਣਗੇ, ਮੈਚਿੰਗ ਵੀ ਮਿਲ ਜਾਣਗੇ। ਜ਼ਿਆਦਾ ਟਰੈਂਡ ਇਹਨਾਂ ਦਾ ਮੈਚਿੰਗ ਦਾ ਜ਼ਿਆਦਾ ਟਰੈਂਡ ਹੈ ਜੀ ਇਹਦਾ, ਇਸ ਕਰਕੇ ਮੈਚਿੰਗ ਸੂਟ ਜ਼ਿਆਦਾ ਆਏ ਆ ਇਹਦੇ। ਕਰੇਵ ਦਾ ਕੱਪੜਾ, ਰੰਗ ਪੱਕੇ ਆ, ਕਲਰ ਖਰਾਬ ਨਹੀਂ ਹੁੰਦੇ, ਕੱਪੜਾ ਛਿੱਜਦਾ ਨਹੀਂ ਹੈਗਾ ਜੀ। ਬਿਨਾਂ ਲਾਈਨਿੰਗ ਤੋਂ ਵੀ ਬਣ ਸਕਦਾ, ਬਿਨਾਂ ਲਾਈਨਿੰਗ ਤੋਂ ਬਣਦੇ ਆ ਸੂਟ ਇਹ। ਕਲਰ ਡਿਜ਼ਾਈਨ ਬਹੁਤ ਸ਼ਾਨਦਾਰ ਆਇਆ ਜੀ, ਸੋਹਣੇ ਰੰਗ ਆਏ ਆ, ਸੋਹਣੇ ਡਿਜ਼ਾਈਨ ਆਏ ਆ ਜੀ, ਪੱਕੇ ਰੰਗ ਨੇ। ਰੇਟ ਹੈਗਾ ਸਿਰਫ 200 ਰੁਪਏ ਦਾ ਸੂਟ ਹੈ ਜੀ। ਆਹ ਦੇਖੋ ਜੀ, ਕਲਰ ਡਿਜ਼ਾਈਨ ਬਹੁਤ ਸਾਰੇ ਨੇ। ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ, ਸਾਰੇ ਕਲਰ ਡਿਜ਼ਾਈਨ ਦਿਖਾਵਾਂਗੇ ਤੁਹਾਨੂੰ ਸੂਟਾਂ ਦੇ। ਕੱਲਾ ਕੱਲਾ ਪੀਸ, ਕੱਲੇ ਕੱਲੇ ਪੀਸ ਦਾ ਡਿਜ਼ਾਈਨ ਦਿਖਾਵਾਂਗੇ, ਕੱਲੇ ਕੱਲਾ ਕਲਰ ਦਿਖਾਵਾਂਗੇ ਜੀ। ਕੋਈ ਵੀ ਪੀਸ ਚਾਹੀਦਾ ਸਕਰੀਨਸ਼ਾਟ ਸਾਡੇ WhatsApp number 'ਤੇ ਸੈਂਡ ਕਰ ਦਿਓ ਜੀ। ਔਨਲਾਈਨ ਵੀ ਭੇਜ ਦਾਂਗੇ, ਆਫਲਾਈਨ ਕਿਸੇ ਨੂੰ ਪਸੰਦ ਆ ਕੋਈ ਵੀ ਪੀਸ ਤਾਂ ਬੁੱਕ ਕਰਕੇ ਰੱਖ ਲਓ ਸਾਈਡ 'ਤੇ। ਆਹ ਵਾਲੇ colour, light colour, dark colour, colour ਸਾਰੇ ਮਿਲ ਜਾਣਗੇ ਜੀ, ਅਵੇਲੇਬਲ ਕਲਰ ਹੈ ਜੀ। ਆਹ ਦੇਖੋ ਜੀ, ਲਾਈਟ ਕਲਰ, ਡਾਰਕ ਕਲਰ, ਹਰ ਤਰ੍ਹਾਂ ਦੇ ਕਲਰ ਹੈਗੇ ਜੀ। ਕਰੇਵ ਦਾ ਕੱਪੜਾ ਹੈ, ਰੰਗਾਂ ਦੀ ਗਰੰਟੀ ਹੈ, ਪੱਕੇ ਰੰਗ ਨੇ ਜੀ। ਰੇਟ ਹੈਗਾ ਸਿਰਫ 200 ਰੁਪਏ ਦਾ ਸੂਟ ਹੈ, 5 ਮੀਟਰ। ਆਹ ਵਾਲੇ ਰੰਗ ਡਿਜ਼ਾਈਨ ਨੇ ਜੀ, ਆਹ ਵਾਲੇ ਕਲਰ ਡਿਜ਼ਾਈਨ ਹੈ ਜੀ ਸਾਰੇ। ਆਹ ਦੇਖੋ, ਕਰੇਵ ਦੇ ਕੱਪੜੇ ਦਾ ਜੀ।
ਆਹ ਵਾਲੇ ਕਲਰ ਡਿਜ਼ਾਈਨ ਮਿਲ ਜਾਣਗੇ ਜੀ। ਆਹ ਵਾਲੇ ਸਾਰੇ, ਆਹ ਵਾਲੇ ਰੰਗ ਹੈ ਜੀ, black colour, light colour, dark colour ਸਾਰੇ ਮਿਲ ਜਾਣਗੇ ਜੀ। ਆਹ ਵਾਲੇ ਕਲਰ ਡਿਜ਼ਾਈਨ ਹੈ ਜੀ, ਆਹ ਦੇਖੋ, ਇਹ ਕਰੇਬ ਦਾ ਸੂਟ ਹੈ ਜੀ, ਸਿਰਫ 200 ਰੁਪਏ ਦਾ ਸੂਟ ਹੈ। ਔਰ ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਜੀ ਅਸੀਂ। ਆਹ ਦੇਖੋ, ਆਹ ਸਾਰੇ ਕਰੇਬ ਦੇ ਹੈ ਜੀ। ਆਹ ਵਾਲੇ ਕਲਰ ਡਿਜ਼ਾਈਨ ਹੈ, ਸਾਰੇ ਕਰੇਬ ਦਾ ਕੱਪੜਾ ਜੀ ਇਹ। ਰੇਟ ਹੈਗਾ ਸਿਰਫ 200 ਰੁਪਏ ਦਾ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਜੀ ਕਾਟਨ ਦੇ ਸੂਟ। ਆਹ ਤਾਂ ਸਾਰੇ ਕਰੇਬ ਦੇ ਹੈ ਜੀ। ਆਹ ਦੇਖੋ, ਕਲਰ ਡਿਜ਼ਾਈਨ ਕਿੰਨੇ ਸੋਹਣੇ ਆ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਜੀ ਕਾਟਨ ਦੇ ਸੂਟ। ਆ ਲਓ, ਪ੍ਰਿੰਟ ਕਾਟਨ ਦੇ ਸੂਟ ਹੈ ਜੀ। ਰੇਟ ਹੈਗਾ ਸਿਰਫ 250 ਰੁਪਏ। 250 ਰੁਪਏ ਦਾ ਸੂਟ ਹੈ, 5 ਮੀਟਰ। ਕਲਰ ਡਿਜ਼ਾਈਨ ਦੇਖੋ ਜੀ, ਕੱਪੜਾ ਬਹੁਤ ਸ਼ਾਨਦਾਰ ਹੈ, ਮੁਲਾਇਮ ਕੱਪੜਾ, ਪੱਕੇ ਰੰਗਾਂ ਦਾ ਜੀ, ਸੂਤੀ ਕੱਪੜਾ ਹੈ, ਰੰਗ ਪੱਕੇ, 5 ਮੀਟਰ ਕੱਪੜਾ ਪੂਰਾ ਜੀ। ਰੇਟ ਹੈਗਾ ਸਿਰਫ 250 ਰੁਪਏ ਦਾ ਸੂਟ ਹੈ ਜੀ, 500 ਦੇ ਦੋ ਸੂਟ ਹੈ। ਕਲਰ ਡਿਜ਼ਾਈਨ ਸਾਰੇ ਮਿਲ ਜਾਣਗੇ, ਇੱਕ ਡਿਜ਼ਾਈਨ ਦੇ ਵਿੱਚ 6 ਕਲਰ ਹੈ ਜੀ। ਆਹ ਦੇਖੋ ਕਲਰ ਡਿਜ਼ਾਈਨ, ਸਰਦਾਰੀ ਰੰਗ ਨੇ ਜੀ, ਵਧੀਆ ਰੰਗ ਨੇ ਸਾਰੇ। ਆਲ ਓਵਰ ਕੱਪੜਾ, ਆਲ ਓਵਰ ਸੂਟ ਹੈ ਪੂਰਾ, ਵਧੀਆ ਕੱਪੜਾ ਜੀ, ਪੱਕੇ ਰੰਗਾਂ ਦਾ। ਡਾਰਕ ਕਲਰ ਵੀ ਆ, ਲਾਈਟ ਕਲਰ ਵੀ ਆ। ਦੇਖੋ ਜੀ ਕਲਰ ਡਿਜ਼ਾਈਨ, ਕਲਰ ਡਿਜ਼ਾਈਨਾਂ ਦੀ ਕੰਬੀਨੇਸ਼ਨ ਵਧੀਆ ਹੈ ਜੀ, ਸਾਰੇ ਕਲਰ ਮਿਲ ਜਾਣਗੇ। ਰੇਟ ਹੈਗਾ ਸਿਰਫ 250 ਰੁਪਏ ਦਾ ਸੂਟ ਹੈ ਜੀ, 5 ਮੀਟਰ 250 ਰੁਪਏ ਦਾ ਸੂਟ ਹੈ। ਆਹ ਵਾਲੇ ਕਲਰ ਹੈ ਜੀ, ਲਾਈਟ ਕਲਰ, ਡਾਰਕ ਕਲਰ ਸਾਰੇ ਮਿਲ ਜਾਣਗੇ। ਆਹ ਦੇਖੋ, ਡਾਰਕ ਸ਼ੇਡ ਆ ਗਈ ਇਹਦੇ ਵਿੱਚ, ਆਹ ਵਾਲੇ ਡਾਰਕ ਸ਼ੇਡ ਹੈ ਜੀ। ਹਰ ਇੱਕ ਡਿਜ਼ਾਈਨ ਦੇ ਵਿੱਚ 4 ਤੋਂ 6 ਕਲਰ ਹੁੰਦੇ ਆ ਜੀ। ਆਹ ਦੇਖੋ ਡਾਰਕ ਸ਼ੇਡ, ਰੰਗ ਪੱਕੇ, ਕੱਪੜਾ ਚੱਲਣ ਵਾਲਾ ਜੀ ਵਧੀਆ। ਕਲਰ ਡਿਜ਼ਾਈਨ ਸਾਰੇ ਮਿਲ ਜਾਣਗੇ ਜੀ। ਲਓ ਜੀ, ਲਾਈਟ ਕਲਰ ਆ ਗਿਆ, ਲਓ, ਸੂਤੀ ਕੱਪੜਾ, ਮਿਕਸ ਕਾਟਨ, ਮਿਕਸ ਕਾਟਨ ਦਾ ਕੱਪੜਾ ਜੀ। ਕੱਪੜਾ ਖਰਾਬ ਨਹੀਂ ਹੁੰਦਾ, ਰੰਗ ਦੀ ਗਾਰੰਟੀ ਆ। ਮੁਲਾਇਮ ਆ ਕੱਪੜਾ, ਬਿਲਕੁਲ ਮਲਾਈ ਹੈ, ਬਿਲਕੁਲ ਮਲਾਈ ਕਾਟਨ ਹੈ ਜੀ, ਮਲਾਈ ਕਾਟਨ, ਮੁਲਾਇਮ ਕੱਪੜਾ, ਬਿਲਕੁਲ ਮਲਾਈ ਕਾਟਨ ਹੈ। ਇਹ ਸਾਰੀ ਮਲਾਈ ਕਾਟਨ ਹੈ ਜੀ। ਆਹ ਦੇਖੋ, ਰੇਟ ਹੈਗਾ ਸਿਰਫ 250 ਰੁਪਏ ਦਾ 5 ਮੀਟਰ ਸੂਟ ਹੈ ਜੀ। ਵੀਡੀਓ ਨਾਲ ਬਣੇ ਰਹੋ ਐਂਡ ਤੱਕ, ਡਿਜ਼ਾਈਨ ਕਲਰ ਸਾਰੇ ਦਿਖਾਵਾਂਗੇ ਜੀ। ਇਹਦੇ ਵਿੱਚ ਮੈਚਿੰਗ ਵੀ ਆਇਆ ਸਾਡੇ ਕੋਲੇ। ਆਹ ਦੇਖੋ ਜੀ, ਮੈਚਿੰਗ ਦਿਖਾ ਰਹੇ ਹਾਂ ਤੁਹਾਨੂੰ। ਆਹ ਦੇਖੋ ਮੈਚਿੰਗ, ਰੇਟ ਹੈਗਾ ਸਿਰਫ 250 ਰੁਪਏ ਦਾ ਸੂਟ, ਮੈਚਿੰਗ ਸੂਟ, ਸਾਫ ਸਲਵਾਰਾਂ, ਸੂਤੀ ਕੱਪੜਾ ਜੀ, ਪੰਜਾਬੀ ਕਾਟਨ ਦੀ ਸਲਵਾਰ ਆ, ਪੰਜਾਬੀ ਕਾਟਨ ਦਾ ਹੀ ਪ੍ਰਿੰਟ ਕਮੀਜ਼ ਹੈ ਜੀ। ਆਹ ਦੇਖੋ, ਸੂਤੀ ਕੱਪੜਾ, light colour, dark colour, light colour ਸਾਰੇ ਮਿਲ ਜਾਣਗੇ ਜੀ। ਵਧੀਆ ਡਿਜ਼ਾਈਨ ਆ, ਨਵੇਂ ਡਿਜ਼ਾਈਨ ਆਏ ਆ ਜੀ। ਰੇਟ ਹੈਗਾ ਸਿਰਫ 250 ਰੁਪਏ ਦਾ ਸੂਟ ਹੈ ਜੀ। ਆਨਲਾਈਨ ਵੀ ਤੁਸੀਂ ਮੰਗਵਾ ਸਕਦੇ ਹੋ ਜੀ, ਘਰ ਬੈਠੇ ਵੀ ਮੰਗਵਾ ਸਕਦੇ ਹੋ। ਕੋਈ ਵੀ ਪੀਸ ਪਸੰਦ ਹੈ, ਸਕਰੀਨਸ਼ਾਟ ਸਾਡੇ WhatsApp number ਤੇ ਸੈਂਡ ਕਰੋ, ਘਰ ਬੈਠੇ ਵੀ ਤੁਸੀਂ ਮੰਗਵਾ ਸਕਦੇ ਹੋ। ਤੇ ਉਰੇ ਲੋਕੇਸ਼ਨ, ਸਾਡੀ ਲੋਕੇਸ਼ਨ ਹੈਗੀ ਹੈ ਜੀ ਮਾਲੇਰਕੋਟਲਾ ਲੋਹਾ ਬਾਜ਼ਾਰ ਦੇ ਵਿੱਚ। ਸ਼ੋਪ ਦਾ ਨਾਮ ਹੈ ਆਫੀਆ ਕਲੈਕਸ਼ਨ।
ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਜੀ ਲੀਜੀ ਬੀਜੀ। ਆ ਦੇਖੋ ਜੀ, ਪਿਓਰ ਲੀਜੀ ਬੀਜੀ ਦਾ ਕੱਪੜਾ ਦਿਖਾ ਰਹੇ ਹਾਂ। ਇਸ ਤੋਂ ਅੱਗੇ ਤੁਹਾਨੂੰ ਰੇਟ ਹੈਗਾ ਜੀ ਸਿਰਫ 300 ਰੁਪਏ ਦਾ ਸੂਟ ਹੈ। ਪਿਓਰ ਲੀਜੀ ਬੀਜੀ ਦਾ ਕੱਪੜਾ, ਪੱਕੇ ਰੰਗ ਨੇ ਜੀ, ਰੰਗਾਂ ਦੀ ਫੁੱਲ ਗਾਰੰਟੀ ਹੈ। ਮੁਲਾਇਮ ਹੈ ਕੱਪੜਾ, ਬਿਲਕੁਲ ਮਲਾਈ ਹੈ ਜੀ, ਮੁਲਾਇਮ ਕੱਪੜਾ। ਕਲਰ ਡਿਜ਼ਾਈਨ ਸਾਰੇ ਮਿਲ ਜਾਣਗੇ, ਡਿਜ਼ਾਈਨ ਕਲਰ ਸਾਰੇ ਅਲੱਗ-ਅਲੱਗ ਹੈ। ਰੇਟ ਹੈਗਾ ਸਿਰਫ 300 ਰੁਪਏ ਦਾ ਸੂਟ ਹੈ ਜੀ। ਪਿਓਰ ਲੀਜੀ ਬੀਜੀ ਦਾ ਕੱਪੜਾ ਜੀ, ਪੰਜਾਬੀ ਕਾਟਨ ਦੀ ਸਲਵਾਰ ਹੈ ਨਾਲ, 2.25 ਮੀਟਰ ਕਮੀਜ਼ ਹੈ, 2.5 ਮੀਟਰ ਸਲਵਾਰ ਹੈ ਜੀ। ਵੱਡੇ ਪਨੇ ਦਾ ਕਮੀਜ਼ ਹੈ, ਕੱਟ ਪੂਰੀ ਹੈ, ਸੂਟ ਬਣਦਾ। ਇਸ ਤੋਂ ਪਹਿਲਾਂ ਵੀ ਅਸੀਂ ਔਨਲਾਈਨ ਵੀ ਭੇਜਿਆ, ਆਫਲਾਈਨ ਵੀ ਅਸੀਂ ਰੈਗੂਲਰ ਵੇਚ ਰਹੇ ਹਾਂ ਜੀ। ਕੋਈ ਇਸ ਦਾ ਕੰਪਲੇਨ ਨਹੀਂ ਹੈਗੀ ਇਸ ਕੱਪੜੇ ਦੀ। ਕੱਪੜਾ ਪੂਰਾ, ਸੂਟ ਪੂਰਾ ਬਣਦਾ ਆਰਾਮ ਨਾਲ। ਕਲਰ ਡਿਜ਼ਾਈਨ ਸਾਰੇ ਮਿਲ ਜਾਣਗੇ, ਰੰਗ ਪੱਕੇ ਹੈ ਜੀ, ਰੰਗਾਂ ਦੀ ਗਰੰਟੀ ਹੈ। ਲੀਜੀ ਬੀਜੀ ਦਾ ਕੱਪੜਾ, ਰੇਟ ਹੈਗਾ ਸਿਰਫ 300 ਰੁਪਏ ਦਾ ਸੂਟ ਹੈ ਜੀ। ਆਹ ਵਾਲੇ ਕਲਰ ਪਏ ਹੈ ਜੀ, ਆਹ ਵਾਲੇ ਕਲਰ ਡਿਜ਼ਾਈਨ ਮਿਲ ਜਾਣਗੇ, ਆਹ ਵਾਲੇ ਕਲਰ ਸਾਰੇ ਮਿਲ ਜਾਣਗੇ, ਆਹ ਵਾਲੇ ਕਲਰ ਡਿਜ਼ਾਈਨ ਹੈ ਜੀ। ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਕਿਹੜੀ ਜਗ੍ਹਾ ਤੋਂ ਤੁਸੀਂ ਦੇਖ ਰਹੇ ਹੋ। ਆਹ ਵਾਲੇ ਕਲਰ ਡਿਜ਼ਾਈਨ ਹੈ ਜੀ ਸਾਰੇ। ਇਸ ਤੋਂ ਪਹਿਲਾਂ ਵੀ ਸਾਰੇ ਤੁਸੀਂ ਸਾਡੀ ਹਰ ਵੀਡੀਓ ਨੂੰ ਬਹੁਤ ਪਿਆਰ ਦਿੱਤਾ ਜੀ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਜੀ ਪਿਓਰ ਕਾਟਨ, ਬਿਲਕੁਲ ਪਿਓਰ ਕਾਟਨ ਹੈ ਜੀ, ਇਹਨੂੰ ਕੱਚੀ ਕਾਟਨ ਕਹਿ ਦਿੰਦੇ ਆ, pure cotton cambric. Colour design ਦੇਖੋ ਜੀ, ਆਹ ਵਾਲੇ ਕਲਰ ਡਿਜ਼ਾਈਨ ਆਏ ਆ ਜੀ, ਪਿਓਰ ਕਾਟਨ ਦੇ ਆਏ ਆ ਆਹ ਵਾਲੇ ਕਲਰ ਡਿਜ਼ਾਈਨ। ਰੇਟ ਹੈਗਾ ਜੀ ਸਿਰਫ 300 ਰੁਪਏ ਦਾ ਸੂਟ ਹੈ ਜੀ, ਪਿਓਰ ਕਾਟਨ ਦਾ ਕੱਪੜਾ ਜੀ, ਕੱਚੀ ਕਾਟਨ, ਪਿਓਰ ਕਾਟਨ। ਕਲਰ ਸਾਰੇ ਮਿਲ ਜਾਣਗੇ ਜੀ, ਡਾਰਕ ਕਲਰ, ਲਾਈਟ ਕਲਰ ਮਿਲ ਜਾਣਗੇ। ਪਿਓਰ ਕਾਟਨ ਹੈ ਜੀ, ਕੱਪੜਾ ਦੇਖੋ ਸੂਤੀ, ਬਿਲਕੁਲ ਵਧੀਆ ਕਾਟਨ। ਰੇਟ ਹੈਗਾ ਸਿਰਫ 300 ਰੁਪਏ ਦਾ ਸੂਟ ਹੈ ਜੀ, ਪਿਓਰ ਕਾਟਨ ਦਾ ਕੱਪੜਾ ਹੈ। ਰੰਗ ਡਿਜ਼ਾਈਨ ਸਾਰੇ ਦਿਖਾਵਾਂਗੇ, ਵੀਡੀਓ ਨਾਲ ਬਣੇ ਰਹੋ ਐਂਡ ਤੱਕ। ਇਸ ਤੋਂ ਅੱਗੇ ਵੀ ਤੁਹਾਨੂੰ ਦਿਖਾਵਾਂਗੇ ਵਧੀਆ ਵਾਲੀ ਕਾਟਨ, ਇਸ ਤੋਂ ਵੀ ਵਧੀਆ ਵਾਲੀ ਕਾਟਨ ਹੈ। ਆਹ ਦੇਖੋ, ਇਹ ਸਾਰੇ ਕਲਰ ਪਏ ਨੇ। ਇਹ ਸਿਰਫ 300 ਰੁਪਏ ਦਾ ਸੂਟ ਹੈ ਜੀ, ਪਿਓਰ ਕਾਟਨ ਦਾ ਕੱਪੜਾ, ਸਿਰਫ 300 ਰੁਪਏ ਦਾ ਸੂਟ ਹੈ। ਆਹ ਵਾਲੇ ਕਲਰ ਡਿਜ਼ਾਈਨ ਪਏ ਜੀ, ਡਾਰਕ ਕਲਰ, ਲਾਈਟ ਕਲਰ, ਸਾਰੇ ਕਲਰ ਮਿਲ ਜਾਣਗੇ ਜੀ। ਕੋਈ ਵੀ ਪੀਸ ਚਾਹੀਦਾ ਸਕਰੀਨਸ਼ਾਟ ਸਾਡੇ WhatsApp number 'ਤੇ ਸੈਂਡ ਕਰ ਦਿਓ ਜੀ, ਔਨਲਾਈਨ ਵੀ ਭੇਜ ਦਿੰਦੇ ਆ ਜੀ, ਘਰ ਬੈਠੇ ਵੀ ਤੁਸੀਂ ਮੰਗਵਾ ਸਕਦੇ ਹੋ। ਆਹ ਵਾਲੇ ਕਲਰ ਡਿਜ਼ਾਈਨ ਹੈ ਜੀ ਸਾਰੇ। ਆਹ ਦੇਖੋ, ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਜੈਪੁਰੀ ਕਾਟਨ, ਪਿਓਰ ਜੈਪੁਰੀ ਕਾਟਨ ਆਈ ਹੈ ਜੀ ਸਾਡੇ ਕੋਲ। ਦੇਖੋ ਕਲਰ ਡਿਜ਼ਾਈਨ ਦੇਖੋ ਜੀ ਕਿੰਨੇ ਸ਼ਾਨਦਾਰ ਆਏ ਆ, ਵਧੀਆ। ਰੇਟ ਹੈਗਾ ਸਿਰਫ 350 ਰੁਪਏ ਦਾ ਸੂਟ ਹੈ ਜੀ। ਆਹ ਦਿਖਾ ਰਹੇ ਹਾਂ ਤੁਹਾਨੂੰ ਵਾਈਟ ਬਲੈਕ, ਗੋਲਡਨ ਬਲੈਕ, ਆ ਜਾਮਣੀ ਦੇ ਨਾਲ ਮੈਚਿੰਗ, ਮੈਚਿੰਗ ਵੀ ਆ, ਆਲ ਓਵਰ ਵੀ ਲੈ ਸਕਦੇ ਹੋ, ਮੈਚਿੰਗ ਵੀ ਸੂਟ ਹੈ। ਦੇਖੋ ਮੈਚਿੰਗ ਸੂਟ ਨੇ। ਰੇਟ ਹੈਗਾ ਸਿਰਫ 350 ਰੁਪਏ ਦਾ ਜੀ, ਪੱਕੇ ਰੰਗ ਨੇ, ਪਿਓਰ ਜੈਪੁਰੀ ਕਾਟਨ ਹੈ ਜੀ, ਰੰਗਾਂ ਦੀ ਗਾਰੰਟੀ, ਪਿਓਰ ਜੈਪੁਰੀ ਕਾਟਨ ਹੈ ਜੀ। ਕਲਰਾਂ ਦੀ ਕੰਬੀਨੇਸ਼ਨ ਦੇਖੋ ਜੀ ਕਿੰਨੀ ਸ਼ਾਨਦਾਰ ਵਧੀਆ ਕੰਬੀਨੇਸ਼ਨ ਹੈ ਕਲਰਾਂ ਦੀ। ਪਿਓਰ ਜੈਪੁਰੀ ਕਾਟਨ ਹੈ ਜੀ, ਪੱਕੇ ਰੰਗਾਂ ਦਾ।
ਆਹ ਵਾਲੇ ਰੰਗ ਡਿਜ਼ਾਈਨ ਸਾਰੇ ਮਿਲ ਜਾਣਗੇ ਜੀ। ਆਹ ਵਾਲੇ ਕਲਰ ਹੈ, ਡਾਰਕ ਕਲਰ ਹੈ, ਲਾਈਟ ਕਲਰ ਹੈ, ਸਾਰੇ ਕਲਰ ਹੈ ਜੀ। ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ। ਸਾਰੇ ਕਲਰ ਤੁਹਾਨੂੰ ਦਿਖਾਵਾਂਗੇ, ਕੱਲਾ ਕੱਲਾ ਪੀਸ ਕਰਕੇ ਦਿਖਾਵਾਂਗੇ ਜੀ। ਕਲਰ ਡਿਜ਼ਾਈਨ ਸਾਰੇ ਦਿਖਾਵਾਂਗੇ ਜੀ। ਬਹੁਤ ਸਾਰੀ ਵੈਰਾਈਟੀ ਹੋਰ ਵੀ ਸਾਡੀ ਰਹਿ ਜਾਂਦੀ ਹੈ, ਟਾਈਮ ਨਹੀਂ ਲੱਗਦਾ ਵੀਡੀਓ ਬਣਾਉਣ ਦਾ ਸਾਡਾ ਜੀ। ਇਸ ਕਰਕੇ ਵੀਡੀਓ ਬਣਾ ਕੇ ਲੈ ਕੇ ਆਇਆ ਕਰਾਂਗੇ। ਜੋ ਵੀ ਵੈਰਾਈਟੀ ਸਾਡੇ ਕੋਲ ਆਉਂਦੀ ਹੈ, ਜੋ ਵੀ ਵੈਰਾਈਟੀ ਹੈਗੀ, ਅਸੀਂ ਵੀਡੀਓ ਇਸ YouTube channel 'ਤੇ ਅਸੀਂ ਵੀਡੀਓ ਬਣਾ ਕੇ ਲੈ ਕੇ ਆਇਆ ਕਰਾਂਗੇ ਹਰ ਇੱਕ ਵੈਰਾਈਟੀ ਦੀ। ਆਹ ਦੇਖੋ ਜੀ, ਕਲਰ ਡਿਜ਼ਾਈਨ ਦੇਖੋ, ਕਿੰਨੇ ਸ਼ਾਨਦਾਰ ਕੰਬੀਨੇਸ਼ਨ ਹੈ ਕਲਰ ਡਿਜ਼ਾਈਨਾਂ ਦੀ। ਰੇਟ ਹੈਗਾ ਸਿਰਫ 350 ਰੁਪਏ ਦਾ। 5 ਮੀਟਰ ਸੂਟ ਪੂਰਾ, ਕੱਪੜਾ ਪੂਰਾ ਹੋਊਗਾ ਜੀ, ਕੱਟ ਪੂਰੀ ਹੈ। ਜਿਹੜਾ ਦਿਖਾਵਾਂਗੇ ਉਹੀ ਚੀਜ਼ ਭੇਜਾਂਗੇ। ਅਗਰ ਤੁਸੀਂ ਆਨਲਾਈਨ ਮੰਗਾਓਗੇ, ਚਾਹੇ ਉਰੇ ਸਾਡੇ ਕੋਲੇ ਆ ਕੇ ਲੈ ਸਕਦੇ ਹੋ, ਜਿਹੜਾ ਦਿਖਾਵਾਂਗੇ ਉਹੀ ਚੀਜ਼ ਦੇਵਾਂਗੇ। ਸਕਰੀਨਸ਼ਾਟ ਲੈ ਕੇ ਆਓ ਸਾਡੇ ਕੋਲੇ ਵੀ ਆਹ ਪੀਸ ਚਾਹੀਦਾ, ਆਹ ਰੇਟ ਤੁਸੀਂ ਵੀਡੀਓ 'ਚ ਬੋਲਿਆ ਜੀ, ਉਹੀ ਰੇਟ ਤੁਹਾਨੂੰ ਮਿਲੂਗਾ ਜੀ, ਗਰੰਟੀ ਹੈ। ਰੇਟ ਦਾ ਫਰਕ ਨਹੀਂ ਪਾਵਾਂਗੇ ਜੀ, ਦੱਸਿਆ ਕੁਝ ਹੋਰ ਤੇ ਰੇਟ ਦੇਵਾਂਗੇ ਕੁਝ ਹੋਰ। ਜਿਹੜਾ ਰੇਟ ਵੀਡੀਓ ਦੇ ਵਿੱਚ ਬੋਲਤਾ ਉਹੀ ਰੇਟ ਦੇਵਾਂਗੇ ਜੀ। ਚਾਹੇ ਤੁਸੀਂ ਸਾਡੇ ਕੋਲ ਆਨਲਾਈਨ ਮੰਗਾ ਲਓ, ਚਾਹੇ ਆਫਲਾਈਨ ਉਰੇ ਆ ਕੇ ਸਾਡੇ ਕੋਲ ਸ਼ਾਪ 'ਤੇ ਲੈ ਕੇ ਜਾ ਸਕਦੇ ਹੋ ਜੀ। ਤੇ ਬਾਕੀ ਜਿਹੜੀ ਚੀਜ਼ ਆਨਲਾਈਨ ਮੰਗਾਉਣੀ ਹੈ ਤਾਂ ਜੋ ਦਿਖਾਵਾਂਗੇ, ਜਿਹੜੀ ਤੁਸੀਂ ਮੰਗੋਗੇ ਉਹੀ ਚੀਜ਼ ਭੇਜਾਂਗੇ ਜੀ। ਇੰਨੀ ਗਾਰੰਟੀ ਹੈ ਸਾਡੀ। ਆਹ ਦੇਖੋ ਜੀ, ਆਹ ਵਾਲੇ ਕਲਰ ਡਿਜ਼ਾਈਨ ਹੈ, ਜੈਪੁਰੀ ਦੇ ਵਿੱਚ ਕਲਰ ਡਿਜ਼ਾਈਨ ਪਏ ਨੇ ਜੀ ਸਾਰੇ। ਆਹ ਦੇਖੋ, ਨਵਾਂ ਸਟਾਕ ਆਇਆ, ਨਵੇਂ ਡਿਜ਼ਾਈਨ ਆਇਆ। ਪਿਓਰ ਜੈਪੁਰੀ ਕਾਟਨ ਹੈ ਜੀ, ਪਿਓਰ ਜੈਪੁਰੀ ਕਾਟਨ, ਵਧੀਆ ਕਾਟਨ, ਫੁੱਲ ਗਰਮੀ ਚ ਪਾਉਣ ਵਾਲਾ ਕੱਪੜਾ ਜੀ। ਰੇਟ ਹੈਗਾ ਸਿਰਫ 350 ਰੁਪਏ ਦਾ ਸੂਟ ਹੈ। 5 ਮੀਟਰ ਕੱਪੜਾ ਪੂਰਾ ਜੀ, ਸਿਰਫ 350 ਰੁਪਏ ਦਾ ਸੂਟ ਹੈ। ਕਲਰ ਡਿਜ਼ਾਈਨ ਸਾਰੇ ਆ ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ, ਲਾਈਕ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਕਿਹੜੀ ਜਗ੍ਹਾ ਤੋਂ ਤੁਸੀਂ ਦੇਖ ਰਹੇ ਹੋ। ਜੇ ਨਵੇਂ ਆਏ ਹੋ ਸਾਡੇ YouTube channel ਤੇ, ਤਾਂ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤਾਂ ਕਿ ਹਰ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਜਾ ਕਰੂਗੀ ਜੀ। ਹਾਂਜੀ, ਬਾਕੀ ਸਾਡੀ ਸਾਰੀ YouTube family ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਤੁਸੀਂ ਸਾਡੀ ਹਰ ਵੀਡੀਓ ਨੂੰ ਬਹੁਤ ਪਿਆਰ ਦਿੱਤਾ ਜੀ। ਐਸੇ ਤਰ੍ਹਾਂ ਆਪਣਾ ਪਿਆਰ ਬਣਾਏ ਰੱਖਿਓ ਜੀ ਸਾਡੇ YouTube channel ਤੇ, ਤਾਂ ਕਿ ਤੁਹਾਡੇ ਲਈ ਨਵੀਂ ਨਵੀਂ ਵੀਡੀਓ, ਨਵੇਂ ਡਿਜ਼ਾਈਨਾਂ ਦੇ ਜੋ ਵੀ ਸਾਡੇ ਕੋਲ ਸਟਾਕ ਆਇਆ ਕਰੂਗਾ, ਜੋ ਵੀ ਵੈਰਾਈਟੀ ਆਇਆ ਕਰੂਗੀ ਜੀ, ਉਹ ਵੀ ਵੀਡੀਓ ਲੈ ਕੇ ਆਇਆ ਕਰਾਂਗੇ। ਤਾਂ ਇਸ ਤੋਂ ਬਾਅਦ ਅਸੀਂ ਦੁਪੱਟੇ ਵਾਲੇ ਸੂਟਾਂ ਦੀ ਵੀ ਵੀਡੀਓ ਲੈ ਕੇ ਆਵਾਂਗੇ ਇਸ ਚੈਨਲ ਤੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ, ਲਾਈਕ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਹੜੀ ਜਗ੍ਹਾ ਤੋਂ।